ਦੋਸਤੋ, ਆ ਵੇਖ ਲਓ, ਬੇਸ਼ਰਮੀ ਦੀ ਵੀ ਹੱਦ ਹੁੰਦੀ ਆ। ਕੋਠੇ ਤੇ ਪਤੰਗ ਚੜਾ ਰਹੇ ਸਰਦਾਰ ਸਾਹਿਬ, ਇੱਕ ਬੰਦਾ ਨਾਲ ਰੱਖਿਆ ਸਪੈਸ਼ਲ ਡੋਰ ਡੂਰ ਇਕੱਠੀ ਕਰਨ ਨੂੰ, ਹਨਾ। ਇੱਕ ਤਾਂ ਮੇਰਾ ਸਾਹ ਚੜਿਆ। ਡੋਰ ਡੂਰ ਇਕੱਠੀ ਕਰਨ ਨੂੰ ਬੰਦਾ ਰੱਖਿਆ, ਪਤੰਗ ਚੜਾ ਰਹੇ ਆ। ਕਿੱਥੇ ਆ ਪਤੰਗ? ਉਹ ਫਿਰਦਾ ਦੂਰ ਆ। ਤੇ ਰੋਟੀ ਆਈ ਆ, ਵੇਖੋ ਤੁਸੀਂ, ਕੋਠੇ ਤੇ ਰੋਟੀ ਇਹਦੀ ਮਾਂ ਲੈ ਕੇ ਆਈ ਆ ਤੇ ਉਹ ਖਾਣ ਦਾ ਹੁਣ ਟਾਈਮ ਨਹੀਂ ਲੱਗ ਰਿਹਾ। ਉਹ ਮਿੰਨਤਾਂ ਕੱਢੀ ਜਾਂਦੀ ਆ ਵੀ ਤੂੰ ਉਹਨੂੰ ਫੜਾ ਦੇ ਇੱਕ ਮਿੰਟ ਡੋਰ ਤੇ ਰੋਟੀ ਖਾ ਲਾ, ਤੇ ਖਾ ਨਹੀਂ ਰਹੇ ਸਰਦਾਰ ਸਾਹਿਬ। ਮਾੜਾ ਮੂੰਹ ਵਿਖਾਇਓ ਇੱਧਰ। ਇਹ ਵੇਖੋ, ਵੇਖ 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 ਕਿਉਂ ਇਹ ਓ ਹੋ ਹੋ ਹੋ।
ਆਈ ਬੋਏ ਆ ਚੱਲ।
ਓ ਬਸ਼ਰਮ ਸਾਹਿਬ, ਇਹ ਕੀ ਹੋ ਰਿਹਾ?
ਇਹ ਖੁਸ਼ੀ ਪਤੰਗ ਵੜਤਾ ਮੈਂ ਉਹਨਾਂ ਦਾ।
ਕਿੱਥੇ ਵੜਤਾ? ਤੇਰਾ ਕਿੱਥੇ ਆ?
ਉਹ ਚੱਲਿਆ ਲੁੱਟਣ।
ਕਿਹਦਾ ਵੜਤਾ? ਉਹ ਫਿਰਦਾ ਤਾਂ ਤੇਰਾ ਹਨਾ। ਨਹੀਂ ਤੇ ਆਹ ਕੀ ਹੋ ਰਿਹਾ?
ਇਹ ਰੋਟੀ ਖਾ ਰਹੀ ਹੈ।
ਇਹ ਰੋਟੀ ਖਾ ਰਹੀ, ਕੌਣ ਖਾ ਰਿਹਾ? ਹੁਣ ਮੂੰਹ 'ਚ ਬੁਰਕੀਆਂ ਵੀ ਤੇਰੇ ਪਾਵੇ ਹੈਂ?
ਤੇ ਹੋਰ। ਹਾਂ।
ਅੱਛਾ, ਸ਼ਰਮ ਨਹੀਂ ਆਉਂਦੀ? ਭੋਰਾ ਵੀ ਨਹੀਂ, ਨੇੜ ਦੀ ਵੀ ਨਹੀਂ ਲੰਘੀ। ਉਹੋ ਜਿਹੀ ਤੂੰ ਆ ਜਿਹੜੀ ਰੋਟੀ ਲੈ ਕੇ ਆਉਣੀ ਇੱਥੇ। ਇਹਨੂੰ ਦੋ ਦਿਨ ਭੁੱਖਾ ਰੱਖ, ਪਤਾ ਲੱਗੇ।
ਮੈਂ ਤਾਂ ਰਹਿ ਪਊਂਗਾ।
ਹੈਂ, ਇਹ ਪੀਊਂਗਾ ਜਾਂ ਡੋਰਾਂ ਡੂਰਾਂ ਜਿਹੀਆਂ ਫੜ ਕੇ ਲੁਕੋ ਦੇ।
ਐਵੇਂ ਲੁਕਾਉਂਦੇ? ਆਹ ਵੇ ਦੋ ਗੱਟੂ ਹੋਰ ਪਏ ਅਜੇ, ਦੋ ਗੱਟੂ ਹੋਰ ਪਏ ਜੇ।
ਐਵੇਂ ਲੁਕੋ ਦੇ ਕਿ ਚਪੇੜੇ ਪੈਣ ਵਾਲੇ ਤੇਰੇ ਚਪੇੜੇ। ਹਾਂ, ਵੇਖ ਤਾਂ ਸਹੀ, ਤੂੰ ਡੋਰਾਂ ਰੱਖੀਆਂ, ਇੱਕ ਦੋ ਤਿੰਨ, ਇੱਕ ਬੰਦਾ ਰੱਖਿਆ ਨਾਲ ਤੂੰ ਵਲੇਟਣ ਵਾਸਤੇ। ਵੇਖ, ਇਸੇ ਕੰਮ ਨੂੰ ਆ ਨਾ, ਹਨਾ ਤੂੰ?
ਹਾਂ।
ਹਨਾ, ਜਾਂ ਤਾਂ ਗੁੱਡਾ ਕਿਤੇ ਡਿੱਗ ਪਿਆ, ਉਹ ਚੱਕ ਕੇ ਲਿਆਉਣਾ ਹੁੰਦਾ ਤੂੰ, ਹਨਾ। ਮੈਂ ਨੈੱਟ ਵੇਹਣਾ, ਮੈਂ ਵੇਹਣਾ ਅੱਗੇ ਵੀ ਇਹੀ ਕੰਮ ਕਰਦਾ ਤੂੰ। ਹੋਰ ਹੋਰ ਮੈਨੂੰ ਪਤਾ, ਜੇ ਕੋਈ ਗੇਂਦ ਗੂੰਦ ਬਾਹਰ ਜਾਵੜੇ, ਉਹ ਵੀ ਤੂੰ ਚੱਕ ਕੇ ਲਿਆਉਣਾ, ਹਨਾ। ਹੋਰ ਅੱਗੇ ਤਾਂ ਇਹਦੇ ਦੋ ਦੋ ਇਹਦਾ ਚੇਲਾ ਹੀ ਆ ਨਾ ਤੂੰ।
ਚੇਲਾ ਆਏ ਮੇਰਾ।
ਹੈ ਤਾਂ ਚੇਲਾ ਕਿ ਨਹੀਂ? ਭੱਜ ਗਿਆ ਪਰੇ ਨੂੰ। ਹੈਂ ਓਏ, ਤੇਰਾ ਚੇਲਾ ਨਾ?
ਚੇਲਾ ਮੇਰਾ। ਇੱਕ ਚੇਲਾ ਉਹ ਥੱਲੇ ਖੜਾ, ਇੱਕ ਉਹ ਥੱਲੇ ਖੜਾ।
ਅੱਗੇ ਤਾਂ ਤਿੰਨ ਚਾਰ ਹੁੰਦੇ ਆ। ਇੱਕ ਉਹ, ਅੱਛਾ, ਇੱਕ ਉੱਥੇ ਠੱਲਿਆ ਵੀ ਜੇ ਤੇਰਾ ਡਿੱਗ ਪੈਂਦਾ ਤੇ ਉਹਨੇ ਚੱਕ ਕੇ ਲਿਆਉਣਾ ਸੀ, ਹਨਾ। ਓਏ ਚੜਾਈ ਆ ਯਾਰ, ਹੋਰ ਗੱਲਾਂ ਦੀਆਂ ਗੱਲਾਂ, ਹਨਾ।
ਲੜਾਈ ਆ।
ਪਰ ਸ਼ਰਮ ਨਹੀਂ ਹੈਗੀ ਜਮਾਂ ਹੀ। ਡਿੱਗ ਪਿਆ ਤੇ ਉਹਨਾਂ ਦੇ ਕੋਠੇ ਤੇ ਕਾਹਤੋਂ ਲਈ ਫਿਰਦਾ ਇਹਨੂੰ?
ਨਹੀਂ। ਆਈ
ਵੇ ਵੇ, ਉਹ ਰੋਟੀ ਖਾ ਲਾ, ਉਹ ਪਈ ਆ।
ਉਹ ਨਹੀਂ ਯਾਰ, ਠੰਡੀ ਮੈਂ ਠੰਡੀ ਖਾਂਦਾ
ਉਰੇ ਆ ਯਾਰ, ਚੱਕ ਫੱਟੇ ਚੱਕ ਦੇ, ਤੂੰ ਖਾ ਲਾ, ਪਤਾ ਲੱਗ ਜੇ ਨਾਲੇ ਇਹਨੂੰ।
ਨਾ ਮੈਂ
ਤੇ ਇੱਕ ਆ ਵਿੰਗਾ ਜਿਹਾ।
ਮੈਂ ਠੰਡੀਆਂ ਖਾਂਦਾ ਹੁੰਦਾ।
ਖਾਣਾ ਨਾ ਠੰਡੀਆਂ, ਤੈਨੂੰ ਠੰਡੀਆਂ ਹੋਣੀ, ਤੈਨੂੰ ਤੱਤੀਆਂ ਵੀ ਨਹੀਂ ਮਿਲਣੀਆਂ ਚਾਹੀਦੀਆਂ ਜਿਹੜੇ ਹਿਸਾਬ ਨਾਲ ਲੱਛਣ ਆ ਤੇਰੇ, ਹਨਾ। ਆ ਮੈਂ ਵੀਡੀਓ ਪਾਉਣ ਲੱਗਾ ਹੁਣ, ਵੇਖੀ ਲੋਕੀ ਕਮੈਂਟ ਕਰਨਗੇ ਤੈਨੂੰ ਥੱਲੇ।